ਦੋਸਤੋ, C P I Ludhiana channel ਵਿੱਚ ਤੁਹਾਡਾ ਸਵਾਗਤ ਹੈ। ਮੈਂ ਐਮ ਐਸ ਭਾਟੀਆ। ਅਸੀਂ ਅਖਬਾਰਾਂ ਦੀਆਂ ਸੁਰਖੀਆਂ ਵਿੱਚੋਂ ਕੋਈ ਅਹਿਮ ਖਬਰ ਲੈ ਕੇ ਉਹਦੇ ਤੇ ਵਿਚਾਰ ਚਰਚਾ ਕਰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਵਿਸ਼ਲੇਸ਼ਕ ਡਾਕਟਰ ਅਰੁਣ ਮਿੱਤਰਾ ਨੇ। ਅਸੀਂ ਉਹਨਾਂ ਤੋਂ ਪੁੱਛਾਂਗੇ ਕਿ ਬੰਗਲਾਦੇਸ਼ ਦੇ ਵਿੱਚ ਜੋ ਗੜਬੜ ਹੋ ਰਹੀ ਹੈ, ਜੋ ਉੱਥੇ ਘੱਟ ਗਿਣਤੀਆਂ ਤੇ ਹਮਲੇ ਹੋ ਰਹੇ ਨੇ, ਇਹ ਕੀ ਕਾਰਨ ਹੈ, ਇਸ ਦੇ ਪਿੱਛੇ ਕੀ ਸਾਜ਼ਿਸ਼ ਹੈ ਔਰ ਕੀ ਕਾਰਨ ਨੇ, ਇਹ ਸਾਨੂੰ ਜ਼ਰੂਰ ਦੱਸੋ ਡਾਕਟਰ ਸਾਹਿਬ।
ਭਾਟੀਆ ਜੀ, ਪਹਿਲੀ ਗੱਲ ਤੇ ਤੁਸੀਂ ਸਮਝੋ ਕਿ ਬੰਗਲਾਦੇਸ਼ 'ਚ ਆਜ਼ਾਦੀ ਆਈ ਉੱਨੀ ਸੌ ਇਕਹੱਤਰ 'ਚ। ਉਸ ਆਜ਼ਾਦੀ ਲਿਆਉਣ ਵਿੱਚ ਭਾਰਤ ਦੀ ਵੀ ਭੂਮਿਕਾ ਰਹੀ। ਜੇ ਭਾਰਤ ਆਪਣੀ ਭੂਮਿਕਾ ਨਾ ਨਿਭਾਉਂਦਾ, ਸ਼ਾਇਦ ਜੋ ਅਤਿਆਚਾਰ ਉੱਥੇ ਇਧਰੋਂ ਪੱਛਮੀ ਪਾਕਿਸਤਾਨ ਵੱਲੋਂ ਕੀਤੇ ਜਾ ਰਹੇ ਸੀ ਫੌਜ ਵੱਲੋਂ, ਉਹ ਨਾ ਹੁੰਦੇ। ਮੈਂ ਢਾਕਾ ਦੋ ਵਾਰੀ ਗਿਆ। ਉੱਥੇ ਪਾਕਿਸਤਾਨੀ ਫੌਜ ਨੇ ਤੀਹ ਲੱਖ ਲੋਕ ਮਾਰੇ। ਛੋਟੀ ਗਿਣਤੀ ਨਹੀਂ ਹੈ, ਤੀਹ ਲੱਖ ਕਹਿਣਾ ਸੌਖਾ ਹੈ।
ਇੱਕ ਛੋਟੇ ਜਿਹੇ ਅਹ, ਦੇਸ਼ ਦੇ ਵਿੱਚ।
ਹਾਂ, ਉਹਦੇ ਵਿੱਚ ਖਾਸ ਤੌਰ ਤੋਂ ਉਹਨਾਂ ਦਾ ਜੋ ਟਾਰਗੇਟ ਸੀ, ਹਮਲਾ ਸੀ, ਉਹ ਬੁੱਧੀਜੀਵੀਆਂ ਤੇ, ਪ੍ਰੋਫੈਸਰਾਂ ਤੇ, ਡਾਕਟਰਾਂ ਤੇ, ਵਕੀਲਾਂ ਤੇ, ਤਾਂ ਕਿ ਸੋਚਣ ਵਾਲੇ ਲੋਕ ਨਾ ਲੈਣ ਨਾ ਰਹਿਣ। ਆਮ ਜਨਤਾ ਦੂਸਰਿਆਂ ਤੇ ਵੀ ਸੀਗਾ ਹੀ, ਤੀਹ ਲੱਖ ਵਕੀਲ ਡਾਕਟਰ ਤੇ ਨਹੀਂ ਹੁੰਦੇ। ਤੇ ਉਸ ਤੋਂ ਬਾਅਦ ਸ਼ੇਖ ਮੁਜੀਬ ਦੀ ਸੱਤਾ ਆਈ, ਫਿਰ ਸ਼ੇਖ ਮੁਜੀਬ ਨੂੰ ਵੀ ਮਾਰ ਦਿੱਤਾ ਗਿਆ ਅੰਦਰੋਂ ਹੀ। ਉਹਦੀ ਸਾਜ਼ਿਸ਼ ਕੀ ਸੀ, ਉਹ ਬੇਨਕਾਬ ਬਾਅਦ ਵਿੱਚ ਹੋਈ ਕਿ ਉਹਦੇ ਪਿੱਛੇ ਵੀ ਸਾਜ਼ਿਸ਼ ਸੀ। ਫਿਰ ਹੌਲੀ ਹੌਲੀ ਹਸੀਨਾ ਉੱਥੇ ਸੱਤਾ 'ਚ ਰਹੀ। ਹਸੀਨਾ ਨੇ ਕਾਫੀ ਬੰਗਲਾਦੇਸ਼ ਨੂੰ ਅੱਗੇ ਲੈ ਕੇ ਗਈ ਤੇ ਉਸ ਤੋਂ ਬਾਅਦ ਹਸੀਨਾ ਦੇ ਵੇਲੇ ਵੀ ਕੁਝ ਸੱਜੇ ਪੱਖੀ ਕੱਟੜਪੰਥੀ ਆਵਾਜ਼ ਚੁੱਕਦੇ ਸਨ, ਪਰ ਹਸੀਨਾ ਨੇ ਉਹਨਾਂ ਨੂੰ ਦਬਾ ਕੇ ਰੱਖਿਆ ਸੀ। ਉਹ ਉਹਨਾਂ ਦੇ ਖਿਲਾਫ ਲੜਦੀ ਸੀ ਤੇ ਪ੍ਰਸ਼ਾਸਨਿਕ ਤੌਰ ਤੇ ਵੀ ਲੜਦੀ ਸੀ। ਉਹ ਇਹ ਜਿਹੜੇ ਸੀ ਨਾ ਕੱਟੜਪੰਥੀ ਸੱਜੇ ਪੱਖੀ, ਇਸਲਾਮੀ ਕੱਟੜਪੰਥੀ, ਇਹਨਾਂ ਨੂੰ ਪਾਕਿਸਤਾਨ ਦੇ ਦੇ I S I ਵੱਲੋਂ ਸ਼ਹਿ ਸੀ ਜਾਂ ਜੋ ਕੌਮਾਂਤਰੀ ਏਜੰਸੀਆਂ ਜੋ ਚਾਹੁੰਦੀਆਂ ਨੇ ਕਿ ਗੜਬੜ ਫੈਲਦੀ ਰਹੇ ਮੁਲਕ, ਉਹਨਾਂ ਵੱਲੋਂ ਸ਼ਹਿ ਸੀ। ਇਹਨਾਂ ਪਿਛਲੇ ਸਾਲ ਦੋ ਹਜ਼ਾਰ ਚੌਵੀ ਚ ਪਾਕਿਸਤਾਨ ਦੇ ਬੰਗਲਾਦੇਸ਼ 'ਚ ਵਿਦਿਆਰਥੀਆਂ ਨੇ ਅੰਦੋਲਨ ਕੀਤਾ। ਉਹ ਅੰਦੋਲਨ ਦਾ ਮਤਲਬ ਸੀ ਕਿ ਵਿਦਿਆਰਥੀ ਆਪਣੇ ਹੱਕਾਂ ਦੀ ਗੱਲ ਕਰਦੇ ਸੀ। ਖਾਸ ਤੌਰ ਤੇ ਜਿਹੜੀ ਰਿਜ਼ਰਵੇਸ਼ਨ ਸੀ, ਉਹ ਕਹਿੰਦੇ ਸੀ ਵੀ ਇਕਹੱਤਰ ਵਿੱਚ ਜਿਹੜੇ ਜੋ ਮੁਕਤੀ ਵਾਹਿਨੀ ਦੇ ਲੋਕ ਸ਼ਹੀਦ ਹੋਏ, ਉਹਨਾਂ ਲਈ ਰਿਜ਼ਰਵੇਸ਼ਨ ਸੀ। ਉਹ ਇਹਨਾਂ ਵਿਦਿਆਰਥੀਆਂ ਦੀ ਮੰਗ ਸੀ ਕਿ ਇੰਨੀ ਜ਼ਿਆਦਾ ਰਿਜ਼ਰਵੇਸ਼ਨ ਹੈ ਕਿ ਸਾਨੂੰ ਬਾਕੀਆਂ ਨੂੰ ਸੀਟਾਂ ਨਹੀਂ ਮਿਲਦੀਆਂ, ਇਸ ਨੂੰ ਦੁਬਾਰਾ ਘੋਖੋ। ਪਰ ਸ਼ਾਇਦ ਹਸੀਨਾ ਇਸ ਗੱਲ ਨੂੰ ਸਮਝ ਨਹੀਂ ਪਾਈ। ਇਹ ਅੰਦੋਲਨ ਬਹੁਤ ਵੱਡਾ ਹੋ ਗਿਆ। ਹਸੀਨਾ ਨੇ ਗੋਲੀਆਂ ਚਲਵਾਈਆਂ, ਵਿਦਿਆਰਥੀ ਮਰੇ। ਉਸ ਦੌਰਾਨ 'ਚ ਫਿਰ ਜਿਹੜੇ ਕੱਟੜਪੰਥੀ ਸੀ ਨਾ, ਉਹਨਾਂ ਨੂੰ ਮੌਕਾ ਮਿਲ ਗਿਆ।
ਮੌਕਾ ਮਿਲ ਗਿਆ।
ਉਹ ਆ ਗਏ ਸੱਤਾ ਵਿੱਚ।
ਹੁਣ ਕੱਟੜਪੰਥੀ, ਹੁਣ ਜਿਹੜੇ ਵਿਦਿਆਰਥੀ ਦੀ ਵੀ ਵਿਰੋਧ ਕਰਦੇ ਨੇ, ਵਿਦਿਆਰਥੀ ਕੱਟੜਪੰਥੀ ਨਹੀਂ ਹਨ ਪਰ ਉਹਨਾਂ ਲੇਕਿਨ ਦੂਜੇ ਜਿਹੜੇ ਕੱਟੜਪੰਥੀ ਸੀ, ਉਹਨਾਂ ਨੂੰ ਮੌਕਾ ਮਿਲ ਗਿਆ।
ਨਾ,
ਹੁਣ ਮੇਰੀ ਉੱਥੇ ਕਈ ਵਾਰ ਮੇਰੇ ਦੋਸਤ ਵੀ ਨੇ ਉੱਥੇ, ਜਾਣਕਾਰ ਡਾਕਟਰ ਵੀ ਨੇ ਤੇ ਹੋਰ ਵੀ ਨੇ, ਉਹਨਾਂ ਨਾਲ ਮੇਰੀਆਂ ਗੱਲਾਂ ਹੋਈਆਂ। ਉਹ ਕਹਿੰਦੇ ਵੀ ਇੱਥੇ ਹਾਲਤ ਬਹੁਤ ਹੀ ਖਰਾਬ ਹੈ, ਕੱਟੜਪੰਥੀ ਤਾਕਤ ਫੜਦੇ ਜਾ ਰਹੇ ਨੇ, ਹਾਵੀ, ਪਰ ਉਹਨਾਂ ਦਾ ਵਿਰੋਧ ਵੀ ਹੋ ਰਿਹਾ।
ਹਾਵੀ ਨੇ।
ਇਹ ਜੋ ਘੱਟ ਗਿਣਤੀਆਂ ਤੇ ਹਮਲੇ ਤੇ ਉਦੋਂ ਹੀ ਹੁੰਦੇ ਨੇ ਨਾ ਜਦੋਂ ਕੱਟੜਪੰਥੀ ਹਾਵੀ ਹੋਣ, ਕਿਉਂਕਿ ਉਹਨਾਂ ਲਈ ਮਨੁੱਖੀ ਅਧਿਕਾਰਾਂ ਦੀ ਕੋਈ ਕੀਮਤ ਨਹੀਂ ਹੁੰਦੀ। ਹੁਣ ਘੱਟ ਗਿਣਤੀ ਭਾਵੇਂ ਹਿੰਦੂ ਹੈ, ਭਾਵੇਂ ਉਹ ਈਸਾਈ ਹੈ ਜਾਂ ਕੋਈ ਹੈ, ਉੱਥੇ ਕਿਉਂਕਿ ਮੁਸਲਿਮ ਮੈਜੋਰਟੀ ਹੈ ਤੇ ਘੱਟ ਗਿਣਤੀ ਨੇ। ਸਾਡੇ ਇੱਥੇ ਮੁਸਲਮਾਨ ਘੱਟ ਗਿਣਤੀ ਹੈ, ਉਲਟ ਹੈ ਨਾ?
ਹਾਂਜੀ।
ਤੇ ਇਸ ਲਈ ਉੱਥੇ ਹੁਣ ਹਿੰਦੂਆਂ ਤੇ ਹੱਤਿਆਵਾਂ ਹੋਈਆਂ, ਮਤਲਬ ਪਹਿਲੇ ਵੀ ਹਮਲੇ ਹੋਏ ਨੇ, ਮੌਬ ਲਿੰਚਿੰਗ ਹੋਈ। ਇਹ ਬੜੀ ਦੁਖਦਾਈ ਗੱਲ ਹੈ ਕਿ ਮਨੁੱਖੀ ਅਧਿਕਾਰਾਂ ਦਾ ਸਭ ਤੋਂ ਵੱਡਾ ਇਹ ਜੋ ਘਾਣ ਹੁੰਦਾ ਹੈ ਜਦੋਂ ਭੀੜ ਤੰਤਰ ਦੁਆਰਾ ਹੱਤਿਆ ਕੀਤੀ ਜਾਂਦੀ ਹੈ। ਤੁਹਾਨੂੰ ਜੀਣ ਦਾ ਅਧਿਕਾਰ ਹੀ ਖੋਹ ਲਿਆ ਤੁਹਾਡੇ ਤੋਂ, ਮਤਲਬ ਹੀ ਕੋਈ ਨਹੀਂ, ਇੱਕ ਸ਼ਰੀਫ ਆਦਮੀ ਜਾ ਰਿਹਾ, ਤੁਸੀਂ ਭੀੜ ਇਕੱਠੀ ਕਰਕੇ ਉਹਨੂੰ ਮਾਰ ਦਿਓ।
ਬਿਲਕੁਲ।
ਸਾਡੇ ਵੀ ਇਹੀ ਕੁਝ ਹੋ ਰਿਹਾ ਨਾ, ਸਾਡੇ ਵੀ ਕਿੰਨੇ ਹੀ ਲੋਕਾਂ ਦੀ, ਜੋ ਘੱਟ ਗਿਣਤੀ ਵਾਲਿਆਂ ਦੀ, ਇੱਥੋਂ ਤੱਕ ਕਿ ਦਲਿਤਾਂ ਦੇ ਵੀ ਇਸ ਤਰੀਕੇ ਦਾ ਸਲੂਕ ਹੁੰਦਾ, ਖਾਸ ਤੌਰ ਤੇ ਮੁਸਲਮਾਨਾਂ ਨਾਲ। ਸਾਡੇ ਦੇਸ਼ 'ਚ ਵੀ ਇਸ ਤਰੀਕੇ ਦੀ ਜੋ ਕਿੰਨੀਆਂ ਹੱਤਿਆਵਾਂ ਹੋਈਆਂ। ਅੱਜ ਜਿਹੜੇ ਭਾਜਪਾਈ ਹਨ, ਆਰ ਐਸ ਐਸ ਦੇ ਜੋ ਜੋ ਥਾਪੜੇ ਹੋਏ ਬੰਦੇ, ਉਹ ਜਦੋਂ ਹੁਣ ਉੱਥੇ ਹੱਤਿਆ ਹੋ ਰਹੀ ਹੈ, ਉਹਦੇ ਲਈ ਇੱਥੇ ਪ੍ਰਦਰਸ਼ਨ ਕਰ ਰਹੇ ਹਨ। ਸਾਨੂੰ ਜ਼ਰੂਰ ਆਵਾਜ਼ ਚੁੱਕਣੀ ਚਾਹੀਦੀ ਹੈ। ਜੇ ਬੰਗਲਾਦੇਸ਼ ਕਿਸੇ ਘੱਟ ਗਿਣਤੀ ਤੇ ਹਮਲਾ ਹੁੰਦਾ ਹੈ, ਸਾਨੂੰ ਆਵਾਜ਼ ਚੁੱਕਣੀ ਚਾਹੀਦੀ ਹੈ।
ਅਸੀਂ ਵਿਰੋਧ ਕਰਦੇ ਹਾਂ।
ਹਾਂ, ਵਿਰੋਧ ਕਰਦੇ ਹਾਂ, ਪਰ ਆਪਣਾ ਗਿਰਬਾਨ ਵੀ ਦੇਖਣਾ ਚਾਹੀਦਾ ਹੈ। ਤੁਸੀਂ ਜੇ ਹੱਤਿਆਵਾਂ ਕਰੋ ਤਾਂ ਤੇ ਠੀਕ ਹੈ। ਅਖਲਾਕ ਦਾ ਕੇਸ ਯੂਪੀ ਸਰਕਾਰ ਨੇ ਇਹ ਕਹਿ ਕੇ ਵੀ ਉੱਥੋਂ ਕੁਝ ਮਿਲਿਆ ਨਹੀਂ, ਇੱਕ ਕੇਸ ਕੁਝ ਨਹੀਂ, ਕੇਸ ਵਾਪਸ ਕਰ ਲਓ। ਉਹ ਠੀਕ ਹੈ ਕਿ ਕੋਰਟ ਨੇ ਵਾਪਸ ਕਰਨ ਤੋਂ ਨਾ ਕਰਤੀ ਕੱਲ ਕੱਲ ਜਾਂ ਪਰਸੋਂ, ਇਹ ਅੱਛੀ ਗੱਲ ਹੈ। ਕਈ ਵਾਰੀ ਕੋਰਟ ਅੱਛੇ ਫੈਸਲੇ ਦਿੰਦੇ ਹੀ ਨੇ ਨਾ, ਤੇ ਸਾਰੇ ਜੱਜਾਂ ਤੇ ਨਹੀਂ ਹੁੰਦਾ ਦਬਾਅ ਜਾਂ ਸਾਰੇ ਜੱਜ ਉਸ ਤਰ੍ਹਾਂ ਦੇ ਵੀ ਨਹੀਂ ਹੁੰਦੇ। ਤੋ ਇਹ ਸਥਿਤੀ ਜਿਹੜੀ ਹੈ ਬੰਗਲਾ, ਮੈਂ ਸਮਝਦਾ ਕਿ ਬੜੀ ਭਿਆਨਕ ਸਥਿਤੀ ਹੈ। ਮੌਜੂਦਾ ਮੁਹੰਮਦ ਯੂਨਸ ਦੀ ਅਗਵਾਈ ਵਾਲੀ ਸਰਕਾਰ ਹੈ, ਉਹ ਤਾਂ ਸੰਭਲ ਨਹੀਂ ਰਿਹਾ ਤੇ ਸੰਭਲਣਾ ਇੰਨਾ ਸੌਖਾ ਵੀ ਨਹੀਂ, ਕਿਉਂਕਿ ਮੁਹੰਮਦ ਯੂਨਸ ਨੂੰ ਨਾ ਤਾਂ ਕੋਈ ਪ੍ਰਸ਼ਾਸਨਿਕ ਉਹਨਾਂ ਦਾ ਉਦੋਂ ਅਨੁਭਵ ਹੈ, ਨਾ ਕੋਈ ਪੋਲੀਟੀਕਲ ਉਹ ਰਾਜਨੀਤਿਕ ਆਗੂ ਰਿਹਾ। ਉਹ ਤੇ ਇੱਕ ਐਨ ਜੀ ਓ ਚਲਾਉਂਦਾ ਸੀ, ਗ੍ਰਾਮੀਣ ਬੈਂਕ, ਉਹਦੇ ਉਹਦੇ ਤੇ ਫਿਰ ਕਈ ਦੋਸ਼ ਲੱਗੇ, ਫਿਰ ਹਸੀਨਾ ਨੇ ਉਹਦੇ ਤੇ ਮਤਲਬ ਐਕਸ਼ਨ ਕੀਤਾ, ਕਾਰਵਾਈ ਕੀਤੀ, ਫਿਰ ਉਹ ਅਮਰੀਕਾ ਚਲਾ ਗਿਆ। ਹੁਣ ਜਦੋਂ ਸਾਰਾ ਕੁਝ ਹੋਇਆ, ਹਸੀਨਾ ਨੂੰ ਉੱਥੋਂ ਭੱਜਣਾ ਪਿਆ ਤੇ ਮੁਹੰਮਦ ਯੂਨਸ ਨੂੰ ਉੱਥੇ ਲਿਆ ਕੇ ਥਾਪੜ ਦਿੱਤਾ।
ਥਾਪੜ ਦਿੱਤਾ।
ਤੇ ਹੁਣ ਉਹਨਾਂ ਹਾਲਾਤ ਉਸ ਨੂੰ ਸੰਭਲ ਨਹੀਂ ਰਿਹਾ। ਇਹ ਹੁਣ ਬੰਗਲਾਦੇਸ਼ ਕਿੱਧਰ ਜਾਏਗਾ ਪਤਾ ਨਹੀਂ, ਕਿਉਂਕਿ ਅਗਰ ਬੰਗਲਾਦੇਸ਼ ਸਥਿਰ ਨਹੀਂ ਹੁੰਦਾ ਤੇ ਸਹੀ ਦਿਸ਼ਾ ਵੱਲ ਨਹੀਂ ਤੁਰਦਾ, ਤਾਂ ਉੱਥੇ ਅਮਰੀਕਾ ਦੀ ਦਖਲਅੰਦਾਜ਼ੀ ਵੱਧ ਜਾਏਗੀ, ਚੀਨ ਨਾਲ ਤੇ ਸੰਬੰਧ ਵਧਣਗੇ ਹੀ ਵਧਣਗੇ, ਨਾਲ ਉਸਦੇ ਫਿਰ ਜੋ ਪਾਕਿਸਤਾਨ ਦੀ I S I ਦੀ ਦਖਲਅੰਦਾਜ਼ੀ ਬਹੁਤ ਵੱਧ ਜਾਏਗੀ।
ਉਹਨਾਂ ਨੂੰ ਵੀ ਖੁੱਲ੍ਹ ਦਿੱਤੀ ਗਈ ਹੈ ਵੀ ਤੁਸੀਂ ਜਿਵੇਂ ਮਰਜ਼ੀ ਆਓ, ਵੀਜ਼ੇ ਖਤਮ ਕਰ ਰਹੇ ਹੋ।
ਉਹ ਉਹ ਵੀਜ਼ੇ ਖਤਮ ਕਰ ਰਹੇ ਨੇ ਉਹਨਾਂ ਦੇ। ਮਤਲਬ ਇਹ ਜੋ ਸਥਿਤੀ ਨੂੰ ਵਿਗਾੜੇਗੀ। ਹੋਰ ਗੱਲ, ਭਾਰਤ ਨਾਲ ਰਿਸ਼ਤੇ ਹੋ ਹੋ ਹੋਰ ਕਮਜ਼ੋਰ ਹੋਣਗੇ। ਜ਼ਰੂਰਤ ਇਸ ਗੱਲ ਦੀ ਹੈ ਕਿ ਭਾਰਤ ਇੱਕ ਵੱਡਾ ਮੁਲਕ ਹੈ, ਸਾਡੀ ਸਰਕਾਰ ਨੂੰ ਪਹਿਲ ਕਰਕੇ ਆਲੇ ਦੁਆਲੇ ਦੇ ਦੇਸ਼ਾਂ ਨਾਲ ਸਾਂਝ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਪਰ ਇਹ ਸਰਕਾਰ ਨੇ ਤੇ ਆਂਦੀ ਸਾਰਕ ਨੂੰ ਖਤਮ ਹੀ ਕਰਤਾ, ਜਿਹੜਾ ਦੱਖਣੀ ਏਸ਼ੀਆ ਦੇ ਦੇਸ਼ਾਂ ਦਾ ਇੱਕ ਸਾਂਝਾ ਗਠਬੰਧਨ ਸੀ, ਜਥੇਬੰਦੀ, ਉਹਨੂੰ ਸਮਾਪਤ ਹੀ ਕਰਤਾ ਇੱਕ ਤਰੀਕੇ ਦੇ ਨਾਲ। ਹੁਣ ਉਹਦਾ ਇੱਕ ਦਫ਼ਤਰ ਹੈਗਾ ਕਾਠਮਾਂਡੂ, ਉੱਥੇ ਇੱਕ ਬੰਦਾ ਬਹਿੰਦਾ, ਵਿਹਲਾ ਬੈਠਾ ਮੱਖੀਆਂ ਮਾਰਦਾ, ਕਿਉਂਕਿ ਮੈਂ ਤਾਂ ਫਾਰਮੈਲਿਟੀ ਜਸਟ ਵੀ ਦਫ਼ਤਰ ਖੁੱਲ੍ਹਾ ਵੀ ਸਾਰਕ ਹੈਗਾ, ਪਰ ਸਾਰਕ ਹੈ ਨਹੀਂ।
ਫਾਰਮੈਲਿਟੀ ਫਾਰਮੈਲਿਟੀ ਕੀਤੀ ਹੈ। ਨਹੀਂ।
ਸੋ ਇਹ ਸਥਿਤੀ ਹੈ, ਇਹਦੇ ਵਿੱਚ ਬੜੀ ਸਾਵਧਾਨੀ ਨਾਲ ਚੱਲਣ ਦੀ ਲੋੜ ਹੈ ਕਿ ਬੰਗਲਾਦੇਸ਼ ਐਸੇ ਅਨਸਰਾਂ ਨੂੰ ਸਾਨੂੰ ਹੱਲਾਸ਼ੇਰੀ ਦੇਣ ਦੀ ਲੋੜ ਹੈ, ਜੋ ਕਿ
ਪੂਰੇ ਸਾਊਥ ਏਸ਼ੀਆ ਦੇ ਵਿੱਚ ਇਸ ਦਾ ਅਸਰ ਪਏਗਾ।
ਹਾਂ ਇਹਦਾ ਅਸਰ ਪਏਗਾ, ਕਿਉਂਕਿ ਪਾਕਿਸਤਾਨ 'ਚ ਪਹਿਲੀ ਬਲੈਸਫੇਮੀ ਕਾਨੂੰਨ ਹੈ, ਜੇ ਤੁਸੀਂ ਧਰਮ ਦੇ ਖਿਲਾਫ ਕੁਝ ਵੀ ਬੋਲੋਗੇ ਤਾਂ ਤੁਹਾਨੂੰ ਫਾਂਸੀ ਹੋਏਗੀ, ਇਹ ਕਾਨੂੰਨ ਹੈ।
ਹੂੰ
ਇਹਨਾਂ ਮੁਲਕਾਂ 'ਚ ਵੀ, ਸਾਡੇ ਵੀ ਪੰਜਾਬ 'ਚ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਤਾ ਨਹੀਂ ਕੀ ਬਣਿਆ ਉਹਦਾ। ਸੋ ਇਹ ਗੱਲ ਹੈ ਕਿ ਬਲੈਸ ਇੱਦਾਂ ਦੀਆਂ ਗੱਲਾਂ ਇਹ ਸਮਾਜ ਨੂੰ ਬੜਾ ਪਿੱਛੇ ਧੱਕਦੀਆਂ ਹਨ। ਸੋ ਇਸ ਲਈ ਸਾਨੂੰ ਬੜੀ ਸਾਵਧਾਨੀ ਨਾਲ ਬੰਗਲਾਦੇਸ਼ ਦੇ ਹਾਲਾਤ ਤੇ ਅਸੀਂ ਚਿੰਤਾ ਪ੍ਰਗਟ ਕਰਦੇ ਹਾਂ ਤੇ ਉਮੀਦ ਰੱਖਦੇ ਹਾਂ ਕਿ ਭਾਰਤ ਪਹਿਲ ਕਦਮੀ ਕਰਕੇ ਨੇਪਾਲ, ਸ਼੍ਰੀਲੰਕਾ ਨਾਲ ਗੱਲਬਾਤ ਕਰਕੇ ਤੇ ਇਸ ਹਾਲਾਤ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੇਗਾ।
ਸੋ ਦੋਸਤੋ, ਜਿੱਥੇ ਬੰਗਲਾਦੇਸ਼ ਦੇ ਵਿੱਚ ਭੀੜ ਤੰਤਰ ਵੱਲੋਂ ਘੱਟ ਗਿਣਤੀਆਂ ਤੇ ਹਮਲਿਆਂ ਦੀ ਅਸੀਂ ਨਿੰਦਾ ਕਰਦੇ ਹਾਂ, ਉੱਥੇ ਅਸੀਂ ਆਪਣੇ ਦੇਸ਼ ਦੇ ਵਿੱਚ ਵੀ ਜੋ ਘੱਟ ਗਿਣਤੀਆਂ ਤੇ, ਮੁਸਲਮਾਨਾਂ ਤੇ, ਈਸਾਈਆਂ ਤੇ, ਆਦੀਵਾਸੀਆਂ ਤੇ ਜਾਂ ਪਛੜੇ ਵਰਗਾਂ ਤੇ ਹਮਲੇ ਹੁੰਦੇ ਹੈ, ਉਸ ਦੀ ਵੀ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਕਹਿੰਦੇ ਹਾਂ ਕਿ ਅਗਰ ਉਹ ਦੂਸਰੇ ਦੇਸ਼ਾਂ ਵਿੱਚ ਚਿੰਤਾ ਕਰਦੀ ਹੈ ਤਾਂ ਆਪਣੇ ਦੇਸ਼ ਦੇ ਵਿੱਚ ਵੀ ਉਹਨਾਂ ਨੂੰ ਰੋਕਣਾ ਚਾਹੀਦਾ। ਇਹ ਜਿਹੜੀ ਦੋ ਦੋਗਲੀ ਨੀਤੀ ਹੈ, ਇਹ ਬੰਦ ਕਰਨੀ ਚਾਹੀਦੀ ਹੈ। ਤੁਹਾਡਾ ਧੰਨਵਾਦ। ਸਾਡੇ ਇਸ ਚੈਨਲ ਨੂੰ ਦੇਖਦੇ ਰਹੋ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਸਾਹਮਣੇ ਆਵਾਂਗੇ। ਧੰਨਵਾਦ, ਸ਼ੁਕਰੀਆ।